ਸਾਡੀ ਕੌਮ ਜਿਹਨੂੰ ਗੁਰੂ ਪਾਤਸ਼ਾਹ ਦੀਆਂ ਬਹੁਤ ਰਹਿਮਤ, ਅਸੀਂ ਇੱਕ ਪਰਿਵਾਰ, ਸਾਂਝਾ ਪਰਿਵਾਰ ਖਾਲਸਾ ਪੰਥ, ਸਾਡੇ ਦੁੱਖ ਸੁੱਖ ਸਾਂਝੇ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਪਾਂ ਨੂੰ ਜਦੋਂ ਪਤਾ ਲੱਗਦਾ ਹੈ ਵੀ ਸਾਡੇ ਕਿਸੇ ਬੱਚੇ ਨਾਲ, ਸਾਡੀ ਧੀ ਨਾਲ ਜਾਂ ਸਾਡੇ ਕਿਸੇ ਵੀ ਸਿੱਖ ਨਾਲ ਕਿਤੇ ਕੋਈ ਮੰਦਭਾਗੀ ਘਟਨਾ ਹੋਈ ਹੈ, ਤਾਂ ਆਪਾਂ ਸਭ ਜਾਣਦੇ, ਇੱਥੇ ਬੈਠੇ ਆਪਾਂ ਸਾਰੇ ਦਿਲੋਂ ਮਹਿਸੂਸ ਕਰਦੇ। ਇਹ ਕਿਹੜੀ ਭਾਵਨਾ ਹੈ? ਇਹ ਭਾਵਨਾ ਹੈ ਕੌਮੀਅਤ ਦੀ ਭਾਵਨਾ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਕਿ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਪਰ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿਉਂਕਿ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ ਇਤਿਹਾਸ ਦੱਸ ਗਏ, ਉਹ ਮਹਾਨ ਯੋਧੇ ਜਿਨ੍ਹਾਂ ਨੇ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਦੀ ਦਾਤ ਲਈ, ਉਹ ਮਹਾਨ ਯੋਧੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਦੋਂ ਪਾਵਨ ਸਰੂਪ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਲਿਖਿਆ, ਤਾਂ ਨਾਲ ਸਹਾਇਕ ਲਿਖਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੀ ਨਾਲ ਹੀ ਨੇ, ਗੁਰਦੁਆਰਾ ਲਿਖਣਸਰ ਸਾਹਿਬ, ਦਮਦਮਾ ਸਾਹਿਬ। ਹੋਰ ਵੀ ਉਸ ਵੇਲੇ ਜਦੋਂ ਕਿਤੇ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਜੁੜਨ ਲਈ ਸਿੱਖਾਂ ਨੂੰ ਲੋੜ ਸੀ, ਤਾਂ ਬਾਬਾ ਦੀਪ ਸਿੰਘ ਜੀ ਨੇ ਹੱਥੀਂ ਉਤਾਰੇ ਕੀਤੇ। ਇਹ ਸਾਡੀ ਕੌਮ ਤੇ ਗੁਰੂ ਦੀ ਬਖਸ਼ਿਸ਼ ਹੈ ਕਿ ਜੇ ਤੇ ਕਲਮ ਚੁੱਕੀ ਗੁਰੂ ਕੇ ਸਿੱਖਾਂ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਬਾਣੀ ਨੂੰ ਲਿਖਿਆ, ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਹਨ। ਪਰ ਜਦੋਂ ਕਿਤੇ ਵੰਗਾਰ ਪਈ ਤਾਂ ਇਹਨਾਂ ਕਲਮ ਵਾਲੇ ਹੱਥਾਂ ਨੇ ਹੱਥ ਦੇ ਵਿੱਚ ਦੋ ਧਾਰਾ ਖੰਡਾ ਫੜ ਕੇ ਇੱਥੇ ਹੀ ਗੋਲਵੜ ਸਾਹਿਬ, ਚੱਬਾ, ਇੱਥੇ ਲੱਖਾਂ ਦੀ ਫੌਜ ਦੇ ਨਾਲ ਟਾਕਰਾ ਵੀ ਕੀਤਾ ਹੈ। ਆਪਾਂ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ, ਆਪਣੇ ਮਹਾਨ ਯੋਧਿਆਂ, ਸੂਰਬੀਰਾਂ, ਇਹਨਾਂ ਸ਼ਹੀਦਾਂ ਤੋਂ ਸੇਧ ਲੈਣ। ਲਾਹੌਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ। ਮੈਂ ਮਾਵਾਂ ਭੈਣਾਂ ਨੂੰ ਕਹਾਂਗਾ ਕਿ ਜਦੋਂ ਬੱਚਿਆਂ ਦੇ ਸਿਰਾਂ ਤੇ ਕੰਘਾ ਕਰੋ ਤਾਂ ਇਹ ਇਤਿਹਾਸ ਜ਼ਰੂਰ ਦੱਸੋ। ਅੱਜ ਵੀ ਉੱਥੇ ਹੱਡੀਆਂ ਸੰਭਾਲੀਆਂ ਪਈਆਂ ਹਨ। ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ ਦੇ ਵਿੱਚ ਹੈ, ਜਿੱਥੇ ਸਾਡੀਆਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਪਾਏ ਸੀ।
ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਨੂੰ ਸ਼ਹੀਦ ਕੀਤਾ, ਸਿੰਘਾਂ ਨੂੰ, ਸਿੰਘਣੀਆਂ ਨੂੰ, ਬੱਚਿਆਂ ਨੂੰ, ਪਰ ਸਾਡੇ ਅੰਦਰੋਂ ਕੋਈ ਸਿੱਖੀ ਦੇ ਜਜ਼ਬੇ ਨਾ ਕੱਢ ਸਕੇ। ਅੱਜ ਵੀ ਲੋੜ ਹੈ, ਅਸੀਂ ਜਦੋਂ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਤਾਂ ਇਹ ਸੇਧ ਲੈ ਕੇ ਜਾਈਏ, ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ, ਗੁਰ ਇਤਿਹਾਸ ਤੇ ਗੁਰਬਾਣੀ ਦੇ ਨਾਲ ਜੋੜਨਾ ਹੈ।